ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਕੋਟਲਾ ਨਿਹੰਗ, ਰੋਪੜ। ਇਸ ਅਸਥਾਨ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਾਰ ਵਾਰ ਆਏ। ਪਹਿਲੀ ਵਾਰ 1688 ਈਸਵੀ, ਬਿਕਰਮੀ 1745 ਨੂੰ ਦਸਮ ਪਿਤਾ ਭੰਗਾਣੀ ਦੀ ਜੰਗ ਜਿੱਤ ਕੇ ਵਾਪਸ ਸ੍ਰੀ ਅਨੰਦਪੁਰ ਸਾਹਿਬ ਨੂੰ ਪਰਤਦਿਆਂ ਇੱਥੇ ਪਿੰਡ ਕੋਟਲਾ ਨਿਹੰਗ ਦੇ ਭੱਠੇ ਤੇ ਪੁੱਜੇ ਸਨ। ਉਸ ਵੇਲੇ ਭੱਠਾ ਪੂਰੀ ਤਰ੍ਹਾਂ ਦਗ-ਦਗ ਬਲ ਰਿਹਾ ਸੀ। ਗੁਰੂ ਸਾਹਿਬ ਨੇ ਇੱਥੇ ਕੰਮ ਕਰ ਰਹੇ ਮਜ਼ਦੂਰਾਂ ਤੋਂ ਕੁਝ ਸਮਾਂ ਠਹਿਰਨ ਲਈ ਜਗ੍ਹਾ ਬਾਰੇ ਪੁੱਛਿਆ ਤਾਂ ਉਹਨਾਂ ਅਣਜਾਣੇ ਜਾਂ ਲਾਪਰਵਾਹੀ 'ਚ ਮਜ਼ਾਕੀਆ ਲਹਿਜੇ ਵਿੱਚ ਬਲਦੇ ਭੱਠੇ ਵੱਲ ਇਸ਼ਾਰਾ ਕਰ ਦਿੱਤਾ। ਜਾਣੀ ਜਾਣ ਗੁਰੂ ਸਾਹਿਬ ਇਹਨਾਂ ਦੀ ਨੀਅਤ ਤਾਂ ਸਮਝ ਚੁੱਕੇ ਸਨ, ਪਰ ਫਿਰ ਵੀ ਨੀਲੇ ਘੋੜੇ ਦੀ ਵਾਗ ਮੋੜੀ ਤੇ ਪਾਤਸ਼ਾਹ ਦਾ ਨੀਲਾ ਘੋੜਾ ਭੱਠੇ ਤੇ ਜਾ ਚੜ੍ਹਿਆ। ਖੁਦਾ ਗੁਰੂ ਗੋਬਿੰਦ ਸਿੰਘ ਦੀ ਸਵਾਰੀ ਨੀਲੇ ਘੋੜੇ ਦੇ ਅਗਲੇ ਪੌੜ ਲੱਗਦਿਆਂ ਹੀ ਬਲਦੇ ਭੱਠੇ ਦਾ ਲਾਵਾ ਅਜੀਬ ਢੰਗ ਨਾਲ ਠੰਡਾ ਹੋ ਕੇ ਜੰਮ ਗਿਆ। ਇੱਥੇ ਗੁਰੂ ਸਾਹਿਬ ਨੇ ਗੁਰਬਾਣੀ ਦਾ ਉਚਾਰਨ ਕੀਤਾ। ਤਪਤ ਮਹਿ ਠਾਂਡ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ। ਕੌਤਕ ਵੇਖ ਇੱਕ ਕਾਮੇ ਨੇ ਜਾ ਕੇ ਚੌਧਰੀ ਨਿਹੰਗ ਖਾਂ ਨੂੰ ਇਤਲਾਹ ਦਿੱਤੀ। ਚੌਧਰੀ ਨੇ ਆ ਕੇ ਦੇਖਿਆ ਕਿ ਗੁਰੂ ਸਾਹਿਬ ਘੋੜੇ ਤੋਂ ਉਤਰ ਕੇ ਭੱਠੇ ਉੱਪਰ ਚੌਂਕੜੀ ਲਗਾ ਕੇ ਅਡੋਲ ਬੈਠੇ ਹਨ। ਪਠਾਨ ਨੇ ਸਿਰ ਝੁਕਾ ਕੇ ਗੁਰੂ ਸਾਹਿਬ ਤੋਂ ਭੁੱਲ ਬਖਸ਼ਾਈ ਤੇ ਕਿਲੇ ਅੰਦਰ ਆਉਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਚੌਧਰੀ ਨਿਹੰਗ ਖਾਂ ਦੇ ਨਾਲ ਕਿਲੇ ਦੇ ਅੰਦਰ ਜਾਂਦੇ ਹਨ। ਫੌਜਾਂ ਭੱਠੇ ਵਾਲੇ ਅਸਥਾਨ ਤੇ ਹੀ ਠਹਿਰਦੀਆਂ ਹਨ। ਚੌਧਰੀ ਨੇ ਗੁਰੂ ਸਾਹਿਬ ਤੇ ਸਿੰਘਾਂ ਦੀ ਮਨ ਚਿੱਤ ਲਾ ਕੇ ਸੇਵਾ ਕੀਤੀ। ਦੂਜੀ ਵਾਰ ਗੁਰੂ ਗੋਬਿੰਦ ਸਿੰਘ ਜੀ 1694 ਈਸਵੀ, 1751 ਬਿਕਰਮੀ ਸੰਮਤ ਨੂੰ ਨਿਹੰਗ ਖਾਂ ਦੇ ਪੁੱਤਰ ਆਲਮ ਖਾਂ ਦੀ ਮੰਗਣੀ ਮੌਕੇ ਇੱਥੇ ਪਹੁੰਚੇ। ਗੁਰੂ ਸਾਹਿਬ ਪਹਿਲਾਂ ਭੱਠਾ ਸਾਹਿਬ ਦੇ ਅਸਥਾਨ ਤੇ ਰੁਕੇ ਤੇ ਫਿਰ ਕਿਲੇ ਦੇ ਅੰਦਰ ਗਏ। ਤੀਜੀ ਵਾਰ ਗੁਰੂ ਸਾਹਿਬ 1702 ਈਸਵੀ, 1759 ਬਿਕਰਮੀ ਨੂੰ ਕੁਰੂਕਸ਼ੇਤਰ ਤੋਂ ਵਾਪਸੀ ਸਮੇਂ 17 ਮਾਘ ਦੇ ਦਿਨ ਭੱਠੇ ਵਾਲੇ ਅਸਥਾਨ ਤੇ ਪਹੁੰਚੇ ਸਨ। ਇੱਥੇ ਕੁਝ ਸਮਾਂ ਰੁਕ ਕੇ ਸੰਗਤਾਂ ਨਾਲ ਵਿਚਾਰ ਕੀਤੇ ਤੇ ਫਿਰ ਸ੍ਰੀ ਅਨੰਦਪੁਰ ਸਾਹਿਬ ਵੱਲ ਚਲੇ ਗਏ। ਚੌਥੀ ਵਾਰ ਸਰਬੰਸਦਾਨੀ ਦਸਮ ਪਿਤਾ 1704 ਈਸਵੀ, 6 ਪੋਹ 1762 ਬਿਕਰਮੀ ਨੂੰ ਸਿਰਸਾ ਨਦੀ ਤੇ ਪਰਿਵਾਰ ਵਿਛੋੜੇ ਮਗਰੋਂ ਇਸ ਅਸਥਾਨ ਤੇ ਪਹੁੰਚੇ ਸਨ। ਉਸ ਵੇਲੇ ਗੁਰੂ ਸਾਹਿਬ ਦੇ ਨਾਲ ਕਈ ਸਿੰਘ ਮੌਜੂਦ ਸਨ। ਇਸੇ ਸਥਾਨ ਤੋਂ ਹੀ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਵੱਲ ਚਾਲੇ ਪਾਉਂਦੇ ਹਨ, ਜਿੱਥੇ ਹੋਈ ਘਮਸਾਨ ਦੀ ਜੰਗ ਦੌਰਾਨ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਹਨ। ਇਸ ਸਥਾਨ ਤੇ ਅੱਜ ਵੀ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ, ਕਟਾਰ ਅਤੇ ਸ੍ਰੀ ਸਾਹਿਬ ਸੁਸ਼ੋਭਿਤ ਹਨ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਚਾਰ ਵਾਰ ਚਰਨ ਛੋਹ ਪ੍ਰਾਪਤ ਇਹ ਪਵਿੱਤਰ ਅਸਥਾਨ ਚੰਡੀਗੜ੍ਹ ਰੋਪੜ ਮੁੱਖ ਸੜਕ ਤੋਂ ਮਹਿਜ਼ 150 ਤੋਂ 200 ਮੀਟਰ ਦੂਰੀ ਤੇ ਸੁਸ਼ੋਭਿਤ ਹੈ। ਸੋ ਜਦੋਂ ਵੀ ਰੋਪੜ ਦੇ ਨੇੜੇ ਤੇੜੇ ਪਹੁੰਚਣ ਦਾ ਸਬੱਬ ਮਿਲੇ ਤਾਂ ਤੁਸੀਂ ਇਸ ਪਵਿੱਤਰ ਅਸਥਾਨ ਅਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਰ ਸੁਰਾਹੀ ਖੰਜਰੀ।
ਪਿਆਲਾ ਸੂਲ ਸੁਰਾਹੀ ਖੰਜਰ ਪਿਆਲਾ, ਖੰਜਰ ਪਿਆਲਾ, ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਦ ਕਸਾਈਆਂ ਦਾ ਸਹਿਣਾ, ਸਹਿਣਾ, ਬਿੰਦ ਕਸਾਈਆਂ ਦਾ ਸਹਿਣਾ, ਬਿੰਦ ਕਸਾਈਆਂ ਦਾ ਸਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਰਹਿਣਾ। ਹਾਲ ਮੁਰੀਦਾਂ ਦਾ ਕਹਿਣਾ, ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ।